ਓਲਡ ਫੋਕਲ ਪੁਆਇੰਟ ਦੇ ਵਿੱਚ ਆਏ ਆ। ਛੱਬੀ ਦਸੰਬਰ ਨੂੰ ਸਾਡੇ ਮਾਨਯੋਗ ਆਦਰਸ਼ਪਾਲ ਜੀ ਵਿਜ, ਚੇਅਰਮੈਨ ਪੋਲੂਸ਼ਨ ਕੰਟਰੋਲ ਬੋਰਡ, ਆਏ ਸੀਗੇ ਇੱਥੇ ਤੇ ਉਹਨਾਂ ਨੇ ਇੱਛਾ ਜ਼ਾਹਰ ਕੀਤੀ ਸੀ ਵੀ ਜਿਵੇਂ ਪਹਿਲੋਂ ਵੀਹ ਸੌ ਬਾਈ ਦੇ ਵਿੱਚ ਅਸੀਂ ਇੱਕ ਇੱਥੇ ਮਿਨੀ ਜੰਗਲ ਕ੍ਰੀਏਟ ਕੀਤਾ ਸੀ ਤੇ ਉਸ ਤੋਂ ਅਗਾਂਹ ਇੱਕ ਉੱਥੇ ਹੋਰ ਮਿਨੀ ਜੰਗਲ ਕ੍ਰੀਏਟ ਕੀਤਾ ਸੀ, ਉਸੇ ਹੀ ਤਰਜ਼ ਤੇ ਉਹਨਾਂ ਨੇ ਤਿੰਨ ਹਜ਼ਾਰ ਯਾਰਡਸ ਜਿਹੜੀ ਹੈਗੀ ਆ ਗਜ਼ ਜਗ੍ਹਾ ਹੋਰ ਦਿੱਤੀ ਸੀ। ਇਹਦੇ ਵਿੱਚੋਂ ਫਿਰ ਸਾਰਾ ਇਹਦਾ ਕਲੀਅਰ ਕਰਵਾ ਕੇ, ਜਿਹੜਾ ਇਹਦੇ ਵਿੱਚ ਡੰਪ ਹੈਗਾ ਸੀਗਾ, ਕੂੜਾ ਕਰਕਟ ਸੀ, ਉਹਨੂੰ ਕਲੀਅਰ ਕਰਾ ਕੇ ਤੇ ਮੈਡਮ ਜੀਵਨਜੋਤ ਕੌਰ ਜਿਹੜੇ ਐਮਐਲਏ ਨੇ ਇੱਥੋਂ ਦੇ ਸਾਡੇ ਹਲਕੇ ਦੇ, ਉਹਨਾਂ ਨੂੰ ਬੇਨਤੀ ਕੀਤੀ। ਉਹਨਾਂ ਨੇ ਫਿਰ ਇਹਦੇ ਦੁਆਲੇ ਸਾਨੂੰ ਚਾਰ ਦੀਵਾਰੀ ਜਿਹੜੀ ਆ ਉਹ ਕਰਵਾਤੀ। ਤੇ ਸਾਡੀ ਹੁਣ ਸੋਚ ਆ ਹਰਿਆਵਲ ਪੰਜਾਬ ਦੀ, ਅੰਮ੍ਰਿਤਸਰ ਹਰਿਆਵਲ ਮੰਚ ਦੀ ਔਰ ਸਾਰੀਆਂ ਜਿਹੜੀਆਂ ਅਲਾਈਡ ਐਨ ਜੀ ਓਜ਼ ਆ, ਉਹਦੇ ਨਾਲ ਸਾਰਿਆਂ ਦਾ ਸਹਿਯੋਗ ਲੈ ਕੇ ਅਸੀਂ ਇਹਨੂੰ ਜਿਹੜਾ ਹੁਣ ਇਹਦੇ ਵਿੱਚ ਫਲ, ਛਾਂਦਾਰ ਤੇ ਫੁੱਲਦਾਰ ਬੂਟੇ ਲਾਉਣ ਦਾ ਵਿਉਂਤਬੰਦੀ ਕੀਤੀ ਹੈ, ਜਿਹਦੇ ਵਾਸਤੇ ਅਸੀਂ ਅੱਜ ਇੱਥੇ ਪਹੁੰਚੇ ਹਾਂ। ਤੇ ਇਹਦੇ ਵਿੱਚ ਸਾਨੂੰ ਸਹਿਯੋਗ ਮਿਲ ਰਿਹਾ ਜਿਹੜੀ ਇਹਦੀਆਂ ਫੋਕਲ ਪੁਆਇੰਟ ਦੇ ਵਿੱਚ ਇੰਡਸਟਰੀਅਲ ਐਸੋਸੀਏਸ਼ਨਸ ਆ, ਉਹਨਾਂ ਦਾ ਵੀ ਪੂਰਾ ਪੂਰਨ ਸਹਿਯੋਗ ਆ ਸਾਡੇ ਨਾਲ। ਤੇ ਪੋਲੂਸ਼ਨ ਕੰਟਰੋਲ ਬੋਰਡ ਦੇ ਜਿਹੜੇ ਮਜੀਠੀਆ ਸਾਹਿਬ ਜਿਹੜੇ ਮੈਂਬਰ ਸੈਕਟਰੀ ਨੇ ਤੇ ਹਰਪਾਲ ਸਿੰਘ ਜੀ ਜਿਹੜੇ ਇੱਥੇ ਐਸਈ, ਤੇ ਇੱਥੇ ਐਸੋਸੀਏਸ਼ਨ ਦੇ ਵੱਲੋਂ ਚੇਅਰਮੈਨ ਸਾਹਿਬ ਜਿਹੜੇ ਇਹਨਾਂ ਦੇ ਮਿਸਟਰ ਕਮਲ ਡਾਲਮੀਆ ਜੀ, ਉਹਨਾਂ ਦਾ ਵੀ ਯੋਗਦਾਨ ਹਮੇਸ਼ਾ ਹੀ ਰਿਹਾ। ਤੇ ਮੈਂ ਇੱਕ ਉਚੇਚੇ ਤੌਰ ਤੇ ਉਲੇਖ ਕਰਨਾ ਚਾਹੁੰਦਾ, ਸਤੀਸ਼ ਇੱਕ ਇੰਜੀਨੀਅਰ ਆ ਬਾਈ ਪ੍ਰੋਫੈਸ਼ਨ, ਤੇ ਉਹ ਵੀ ਹਮੇਸ਼ਾ ਹੀ ਸਾਨੂੰ ਜਦੋਂ ਕ੍ਰੀਏਟ ਕਰੀਦੇ ਅਸੀਂ ਇੱਥੇ ਬਾਗ, ਉਹਨਾਂ ਦੇ ਵਿੱਚ ਬੜਾ ਯੋਗਦਾਨ ਦਿੰਦਾ। ਤੇ ਅੱਜ ਸਾਡੀ ਪੂਰੀ ਹਰਿਆਵਲ ਪੰਜਾਬ ਦੀ ਟੀਮ ਇੱਥੇ ਕੋਸ਼ਿਸ਼ ਕੀਤੀ ਹੈ ਵੀ ਜਿੰਨੇ ਵੀ ਪਹੁੰਚ ਸਕਦੇ ਸੀਗੇ ਸੱਜਣ ਉਹ ਆਏ ਨੇ। ਤੇ ਇਹ ਸਾਡੀ ਸੋਚ ਆ ਵੀ ਇਹਨੂੰ ਅੱਜ ਅਸੀਂ ਸਿਰਫ ਟੋਏ ਪੁੱਟਣੇ ਆ। ਮੈਂ ਰਾਏ ਕਰੂੰਗਾ ਡਾਲਮੀਆ ਸਾਹਿਬ ਨਾਲ ਤੇ ਮਜੀਠੀਆ ਸਾਹਿਬ ਨਾਲ ਵੀ, ਆਦਰਸ਼ਪਾਲ ਜੀ ਵਿੱਚ ਵੀ ਇਹਨਾਂ ਦੋ ਜਿਹੜੇ ਇਹ ਬਾਗ ਕ੍ਰੀਏਟ ਕਰਨੇ, ਇਹਨਾਂ ਨੂੰ ਕੋਈ ਸਪੈਸੀਫਿਕ ਜਿਹਾ ਨਾਂ ਦਿੱਤਾ ਜਾਵੇ, ਜਿਹਦੇ ਨਾਲ ਕੋਈ ਖਾਸ ਕਿਸੇ ਕਿਸਮ ਦੀ ਕਸ਼ਿਸ਼ ਸਾਡੀ ਵੀ ਰਵੇ ਤੇ ਲੋਕਾਂ ਦੀ ਵੀ ਕਸ਼ਿਸ਼ ਰਵੇ। ਤੇ ਕੋਸ਼ਿਸ਼ ਆ ਇਹ ਜਿਹੜਾ ਬਸੰਤ ਦੇ ਮੌਕੇ ਦੇ ਉੱਤੇ ਇਹ ਲੋਕ ਅਰਪਣ ਜਿਹੜਾ ਕਰਨ ਦੇ ਮਨ ਦੇ ਵਿੱਚ ਇੱਛਾ, ਚਾਹਤ ਆ, ਆਸ ਆ, ਜੋ ਲੈ ਕੇ ਹਮੇਸ਼ਾ ਹੀ ਅਸੀਂ ਤੁਰਦੇ ਆ, ਉਹ ਜਿਹੜੀ ਆ ਪੂਰੀ ਹੋਊਗੀ। ਮੈਂ ਸਾਰਿਆਂ ਨੂੰ ਸੱਦਾ ਦਿੰਦਾ, ਏਕ ਪੇੜ ਦੇਸ਼ ਕੇ ਨਾਮ ਜਿਹੜੀ ਸਾਡੀ ਅਭਿਆਨ ਆ ਉਹਨਾਂ ਵੱਲੋਂ, ਕਿ ਆਪਾਂ ਰਲ ਮਿਲ ਕੇ ਸਾਰੇ ਧਰਤੀ ਨੂੰ ਜਿਹੜੇ ਬੂਟਿਆਂ ਦੇ ਨਾਲ, ਪੌਦਿਆਂ ਦੇ ਨਾਲ, ਰੁੱਖਾਂ ਦੇ ਨਾਲ ਸ਼ਿੰਗਾਰ ਦਈਏ।
ਇਸ ਤਰ੍ਹਾਂ ਸ਼ਿੰਗਾਰੀਏ ਕਿ ਸਾਡਾ ਵਾਤਾਵਰਨ ਜਿੱਥੋਂ ਸਾਨੂੰ ਅੱਜ ਤੌਖਲਾ ਆ, ਸਾਡੇ ਮਨਾਂ ਦੇ ਵਿੱਚ ਬੜਾ ਵੱਡਾ ਤੌਖਲਾ, ਖਤਰਾ ਜਿਹਾ ਮਹਿਸੂਸ ਹੁੰਦਾ, ਉਹ ਖਤਰਾ ਖਤਮ ਹੋ ਜਾਏ। ਵੱਧ ਤੋਂ ਵੱਧ ਆਪਾਂ ਬੂਟੇ ਲਾਈਏ ਤੇ ਆਪਣੇ ਕੁਦਰਤ ਨੂੰ, ਜਿਹੜੀ ਆ ਕਾਇਨਾਤ ਨੂੰ, ਭਗਤ ਪੂਰਨ ਸਿੰਘ ਜੀ ਦੇ ਚਰਨਾਂ ਤੇ ਚੱਲਦੇ ਆ, ਉਹਨਾਂ ਦੀ ਜਿਹੜੀ ਸੋਚ ਸੀ ਤੇ ਉਸ ਨੂੰ ਜਿਹੜਾ ਆ ਪੰਖ ਲਾਈਏ।
ਸਰ, ਅਸੀਂ ਪਹਿਲੇ ਤੇ ਧੰਨਵਾਦ ਕਰਨਾ ਕਰਨਾ ਚਾਹੁੰਦੇ ਹਾਂ ਪਰਮਪਿਤਾ ਪਰਮਾਤਮਾ ਦਾ ਕਿ ਜਿਨ੍ਹਾਂ ਦੀ ਕਿਰਪਾ ਨਾਲ, ਜਿਨ੍ਹਾਂ ਦੇ ਆਸ਼ੀਰਵਾਦ ਨਾਲ ਸਾਨੂੰ ਪਰਮ ਸਤਿਕਾਰਯੋਗ ਚੇਅਰਮੈਨ ਪੀਪੀਸੀਬੀ ਡਾਕਟਰ ਆਦਰਸ਼ਪਾਲ ਜੀ ਵਿਜ, ਉਹਨਾਂ ਦੀ ਨਾਲ ਪੂਰੀ ਟੀਮ, ਉਹਨਾਂ 'ਚ ਮੈਂਬਰ ਸੈਕਟਰੀ ਸ਼੍ਰੀ ਮਜੀਠੀਆ ਸਾਹਿਬ, ਐਸਈ ਹਰਪਾਲ ਸਿੰਘ ਜੀ, ਐਕਸੀਅਨ ਸੁਖਦੇਵ ਜੀ, ਨਾਲ ਉਹਨਾਂ ਦੇ ਐਸਡੀਓ ਸਾਹਿਬ ਵਕਨ ਦੀ ਇੱਕ ਬਹੁਤ ਵਧੀਆ ਟੀਮ ਮਿਲੀ, ਜਿਨ੍ਹਾਂ ਦੀ ਇਹ ਸੋਚ ਰਹੀ ਕਿ ਫੋਕਲ ਪੁਆਇੰਟ ਜਿਹੜਾ ਇੰਡਸਟਰੀਅਲ ਏਰੀਆ ਹੈਗਾ, ਇਹ ਓਲਡ ਫੋਕਲ ਪੁਆਇੰਟ, ਇਹ ਪੂਰੀ ਕਰੀਬ ਕਰੀਬ ਪਿਛਲੇ ਚਾਲੀ ਸਾਲਾਂ ਤੋਂ ਇੱਥੇ ਫੋਕਲ ਪੁਆਇੰਟ ਬਣਿਆ, ਕਰੀਬ ਪੌਣੇ ਦੋ ਸੌ ਏਕੜ 'ਚ ਬਣਿਆ ਹੋਇਆ ਹੈ। ਚਾਰ ਸੌ ਪੈਂਤੀ ਦੇ ਕਰੀਬ ਇੱਥੇ ਫੈਕਟਰੀਆਂ ਨੇ, ਵੀਹ ਹਜ਼ਾਰ ਤੋਂ ਵੱਧ ਬੰਦਾ ਇੱਥੇ EMPLOYED ਹੈ। ਉਹਨਾਂ ਨੇ ਫੋਕਲ ਪੁਆਇੰਟ ਦੇ ਭਲੇ ਦੇ ਲਈ ਅਪ੍ਰੈਲ ਦੋ ਹਜ਼ਾਰ ਤੇਈ 'ਚ ਇੱਥੇ ਇੱਕ ਮਿਨੀ ਜੰਗਲ ਡਿਵੈਲਪ ਕਰਵਾਇਆ ਕਰੀਬ ਢਾਈ ਏਕੜ ਜ਼ਮੀਨ ਤੇ, ਜਿਹੜਾ ਕਿ ਜਿਹਦੇ ਵਿੱਚ ਸਾਡੇ ਮਾਨਯੋਗ ਸ਼੍ਰੀ ਰੋਹਿਤ ਮਹਿਰਾ ਜੀ, ਕਮਿਸ਼ਨਰ ਇਨਕਮ ਟੈਕਸ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ। ਕਾਰਪੋਰੇਸ਼ਨ ਦੇ ਅਫਸਰਾਂ ਦਾ ਵੀ ਬੜਾ ਯੋਗਦਾਨ ਰਿਹਾ ਪਾਣੀ ਦੀ ਸੁਵਿਧਾ ਦੇਣ ਵਿੱਚ, ਹੋਰ ਸਾਫ਼ ਸਫਾਈ, ਮਲਬਾ ਚੁਕਵਾਉਣ ਵਿੱਚ। ਸਾਡੀ ਇੰਡਸਟਰੀਅਲ ਵੈਲਫੇਅਰ ਐਸੋਸੀਏਸ਼ਨ ਦਾ ਬੜਾ ਯੋਗਦਾਨ ਰਿਹਾ। ਹਰ ਤਰੀਕੇ ਨਾਲ ਫੋਕਲ ਪੁਆਇੰਟ ਨੂੰ ਹਰਾ ਭਰਾ ਬਣਾਉਣ ਦਾ ਉਪਰਾਲਾ ਕੀਤਾ ਗਿਆ। ਡਾਕਟਰ ਆਦਰਸ਼ਪਾਲ ਜੀ ਵਿਜ ਦੀ ਇੱਛਾ ਦੇ ਮੁਤਾਬਿਕ ਦਸੰਬਰ ਆਖਰੀ ਹਫਤੇ ਡਾਕਟਰ ਸਾਹਿਬ ਇੱਥੇ ਖੁਦ ਆਏ। ਉਹਨਾਂ ਦੀ ਇੱਛਾ ਸੀ ਕਿ ਇੱਥੇ ਹੋਰ ਉਪਰਾਲਾ ਕੀਤਾ ਜਾਏ, ਫੋਕਲ ਪੁਆਇੰਟ ਤੇ ਹੋਰ ਮਿਨੀ ਜੰਗਲ ਨਹੀਂ ਤੇ ਕੋਈ ਬਹੁਤ ਸੋਹਣਾ ਜਿਹਾ ਬਾਗ ਬਣਾਇਆ ਜਾਏ। ਜਿਸ ਪਲਾਟ ਤੇ ਮੈਂ ਇਸ ਵੇਲੇ ਖੜਾ, ਇਹ ਕਰੀਬ ਤਿੰਨ ਹਜ਼ਾਰ ਗਜ ਦਾ ਪਲਾਟ ਹੈ, ਜਿਹੜਾ ਕਿ ਗ੍ਰੀਨ ਬੈਲਟ ਹੀ ਹੈ ਫੋਕਲ ਪੁਆਇੰਟ ਦੇ ਲਈ। ਤੇ ਡਾਕਟਰ ਸਾਹਿਬ ਦੇ ਹੁਕਮ ਅਨੁਸਾਰ, ਉਹਨਾਂ ਦੀ ਇੱਛਾ ਅਨੁਸਾਰ ਇੱਥੇ ਹਰਿਆਵਲ ਪੰਜਾਬ ਦਾ ਬੜਾ ਭਾਰੀ ਯੋਗਦਾਨ ਹੈ, ਜਿਹੜਾ ਪਹਿਲੇ ਵੀ ਸਾਡੇ ਨਾਲ ਬੜਾ ਯੋਗਦਾਨ ਰਿਹਾ। ਸਾਡੇ ਦਲਜੀਤ ਸਿੰਘ ਜੀ ਕੋਹਲੀ, ਪੀ ਐਨ ਸ਼ਰਮਾ ਜੀ ਤੇ ਉਹਨਾਂ ਦੇ ਹੋਰ ਬਹੁਤ ਸਾਰੇ ਸਾਥੀ ਜਿਹੜੇ ਨਿਸਵਾਰਥ ਸੇਵਾ ਕਰਦੇ ਸਾਰੇ ਸ਼ਹਿਰ ਨੂੰ ਹਰਾ ਭਰਾ ਬਣਾਉਣ ਦੇ ਲਈ। ਪਹਿਲੇ ਮਿਨੀ ਜੰਗਲ ਵਿੱਚ ਵੀ ਉਹਨਾਂ ਦਾ ਬੜਾ ਯੋਗਦਾਨ ਰਿਹਾ ਤੇ ਅੱਜ ਵੀ ਸਾਰੀ ਟੀਮ ਉਹਨਾਂ ਦੇ ਇੱਥੇ ਆਈ ਹੈ, ਮਸ਼ੀਨ ਲੈ ਕੇ ਆਈ ਹੈ। ਇਸ ਪਾਰਕ ਦੇ ਵਿੱਚ, ਇਸ ਪਲਾਟ ਦੇ ਉੱਤੇ ਅੱਜ ਸਾਡਾ ਉਪਰਾਲਾ ਹੈ ਕਿ ਕਰੀਬ ਕਰੀਬ ਦੋ ਸੌ ਟੋਏ ਅਸੀਂ ਪੁੱਟਾਂਗੇ। ਮੁੜ ਕੇ ਉਸ ਟੋਇਆਂ ਵਿੱਚ ਅਸੀਂ ਬੜੇ ਅੱਛੇ ਫੁੱਲਦਾਰ ਤੇ ਫਲਦਾਰ ਪੇੜ ਇੱਥੇ ਲਗਾਵਾਂਗੇ, ਜਿਹਦਾ ਕਿ ਸਾਡਾ ਟਾਰਗੇਟ ਹੈ ਕਿ ਅਸੀਂ ਬਸੰਤ ਪੰਚਮੀ ਦੋ ਫਰਵਰੀ ਤੋਂ ਪਹਿਲੇ ਪਹਿਲੇ ਉਪਰਾਲਾ ਸਾਰਾ ਕੰਪਲੀਟ ਕਰੀਏ ਤੇ ਇਹ ਪਲਾਟ, ਇਹ ਜਿਹੜਾ ਪਾਰਕ ਹੈ, ਇਹ ਤਿਆਰ ਹੋ ਜਾਏ, ਤਾਂ ਕਿ ਇਹਦੀ ਅੱਛੀ ਅੱਛੀ ਹਵਾ, ਅੱਛਾ ਨਜ਼ਾਰਾ ਸਾਰੇ ਫੋਕਲ ਪੁਆਇੰਟ ਦੇ ਭਰਾਵਾਂ ਨੂੰ ਮਿਲੇ।